ਕੱਲ ਲੈ ਆਣਾ, ਫਿਰ ਲੈ ਲਾਂਗੇ।
ਅਹ ਹਾਂਜੀ ਭਾਜੀ, ਕੀ ਨਾਮ ਕੀ ਤੁਹਾਡਾ?
ਅ, ਮੇਰਾ ਨਾਮ ਡਾਕਟਰ ਜਸਮੀਤ ਸਿੰਘ ਹੈ ਜੀ। ਮੈਂ ਇੱਥੇ ਫਿਰੋਜ਼ਪੁਰ ਧਵਨ ਕਲੋਨੀ ਦੇ ਵਿੱਚ ਹੀ ਮੇਰਾ ਕਲੀਨਿਕ ਹੈ। ਦਸ ਸਾਲ ਤੋਂ ਮੈਂ ਇੱਥੇ ਪ੍ਰੈਕਟਿਸ ਕਰ ਰਿਹਾ ਜੀ।
ਅਹ ਡਾਕਟਰ ਸਾਹਿਬ, ਕੱਲ ਜਿਹੜੀ ਇੱਕ ਘਟਨਾ ਵਾਪਰੀ ਹੈ ਕਿ ਗੱਡੀ ਖੰਭੇ ਵਿੱਚ ਅਹ, ਵੱਜੀ ਸੀਗੀ, ਪੂਰੀ ਇਹ ਘਟਨਾ ਕੀ ਸੀ?
ਹਾਂਜੀ। ਅ, ਕੁਦਰਤੀ ਮੈਂ ਇਧਰੋਂ ਕਲੀਨਿਕ ਤੋਂ ਜਾ ਰਿਹਾ ਸੀਗਾ ਤੇ ਮੈਂ ਦੇਖਿਆ ਇਧਰੋਂ ਇੱਕ ਬਹੁਤ ਤੇਜ਼ ਰਫ਼ਤਾਰ ਤੇ ਵੱਡੀ ਗੱਡੀ ਸੀਗੀ, ਸੱਤ ਸੀਟਰ ਕੋਈ, ਤੇ ਉਹ ਇੱਥੋਂ ਬਹੁਤ ਉਹਨੇ ਓਵਰਟੇਕ ਕਰਕੇ ਤੇਜ਼ ਰਫ਼ਤਾਰ ਨਾਲ ਗਈ ਤੇ ਅੱਗੇ ਜਾ ਕੇ ਉਹਨੇ ਆਪਦਾ ਸੰਤੁਲਨ ਖੋਇਆ। ਉਹ ਜਾ ਕੇ ਜਿਹੜਾ ਬਿਜਲੀ ਵਾਲਾ ਖੰਭਾ ਸੀਗਾ, ਉਹਦੇ ਵਿੱਚ ਉਹ ਸਿੱਧੀ ਜਾ ਕੇ ਵੱਜੀ ਆ ਤੇ ਉਹਦੇ ਨਾਲ ਤੁਸੀਂ ਹਿਸਾਬ ਲਾ ਲਓ ਵੀ ਮਤਲਬ ਸ਼ਾਇਦ ਤੁਸੀਂ ਵੀਡੀਓ ਦੇਖੀ ਹੋਣੀ ਆ, ਇਹਦੇ ਨਾਲ ਫਲੈਸ਼ ਹੋਏਗੀ ਕਿ ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਤੋਂ ਪ੍ਰਮਾਤਮਾ ਨੇ ਬਹੁਤ ਹੱਥ ਦੇ ਕੇ ਰੱਖਿਆ, ਕਿਉਂਕਿ ਦੋ ਔਰਤਾਂ ਉਹਦੇ ਥੱਲੇ ਸੀਗੀਆਂ, ਨੇੜੇ ਸੀਗੀਆਂ ਖੰਭੇ ਦੇ, ਤੇ ਉਹ ਬਹੁਤ ਜ਼ਿਆਦਾ ਜਾਲੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਇਹ ਬਚਿਆ ਜੀ ਸਾਡੇ ਫਿਰੋਜ਼ਪੁਰ ਅ, ਧਵਨ ਕਲੋਨੀ ਦੇ ਵਿੱਚ।
ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਹੈ?
ਇਹ ਮੇਨ ਗਲੀ ਤੋਂ ਧਵਨ ਕਲੋਨੀ ਜਿਹੜਾ ਮਲਵਲ ਰੋਡ ਆ, ਉਦੋਂ ਅੰਦਰ ਐਂਟਰ ਹੋਈ ਹੈ ਜੀ ਇਧਰਲੇ ਪਾਸੋਂ, ਤੇ ਪਿੱਛੇ ਸਿੱਧਾ ਜਿਹੜਾ ਅ, ਗੁਰ- ਗੁਰਦੁਆਰਾ ਸਾਹਿਬ ਵਾਲੀ ਗਲੀ ਜਿਹੜੀ ਮੇਨ ਹੈਗੀ ਆ, ਉਹਦੇ ਅ- ਅੰਦਰ ਨੂੰ ਜਾ ਰਹੀ ਸੀਗੀ ਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਗੱਲ ਦੇ ਬਾਰੇ?
ਦੇਖੋ ਜੀ, ਅ, ਜਿਹੜਾ ਮਹਾਰਾਜ ਨੇ ਸਾਨੂੰ ਸਬਰ ਤੇ ਸੰਤੋਖ ਦਾ ਪਾਠ ਪੜਾਇਆ ਹੈ, ਬਸ ਇੱਕੋ ਗੱਲ ਹੀ ਹੈ ਕਿ ਜੇ ਸਬਰ ਤੇ ਸੰਤੋਖ ਹੋਵੇ ਤੇ ਅਸੀਂ ਬਹੁਤ ਕੁਝ ਬਚਾ ਲੈਂਦੇ ਆ, ਬਹੁਤ ਕੁਝ ਪਾ ਲੈਂਦੇ ਆ। ਇਹ ਜਿਹੜਾ ਸਾਡੇ ਅੰਦਰ ਬੇਸਬਰਾ ਕਾਹਲਾਪਣ ਹੈ ਜਿਹੜਾ, ਇਹ ਸਾਡੇ ਜੀਵਨ ਦੇ ਵਿੱਚ, ਲੋਕਾਂ ਦੇ ਵਿੱਚ ਸਿਰਫ ਤਬਾਹੀ ਤੇ ਤਬਾਹੀ ਹੀ ਲੈ ਕੇ ਆ ਰਿਹਾ। ਤੇ ਮੇਰੀ ਅਪੀਲ ਹੈ ਸਰਕਾਰਾਂ ਨੂੰ ਵੀ ਤੇ ਲੋਕਾਂ ਦੇ ਅੰਦਰ ਪਿਆਰ, ਅਮਨ, ਸ਼ਾਂਤੀ ਬਰਕਰਾਰ ਰੱਖੋ, ਥੋੜਾ ਸ਼ਾਂਤ ਤੇ ਠਹਿਰ ਠਰਮੇ ਨਾਲ ਚੱਲੋ, ਜਿਹਦੇ ਨਾਲ ਇਹ ਚੀਜ਼ਾਂ ਨਾ ਹੋ ਸਕਣ।